ਜਲੰਧਰ ਵਿੱਚ ਬੀਤੇ ਕੁਝ ਦਿਨ ਪਹਿਲਾਂ ਛੱਟ ਪੂਜਾ ਦੇ ਦੌਰਾਨ ਲੱਗੀ ਅੱਗ ਨੂੰ ਲੈ ਕੇ ਸਿੱਖ ਜਥੇਬੰਦੀਆਂ ਨੇ ਸੀਪੀ ਨੂੰ ਸ਼ਿਕਾਇਤ ਦਿੱਤੀ ਹੈ। ਇਸ ਦੌਰਾਨ ਸਿੱਖ ਜਥੇਬੰਦੀ ਦੇ ਆਗੂ ਨੇ ਦੱਸਿਆ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ ਇਸ ਦੌਰਾਨ ਸਿੱਖ ਜਥੇਬੰਦੀ ਦੇ ਆਗੂ ਨੇ ਦੱਸਿਆ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ ਛੱਟ ਪੂਜਾ ਦੇ ਦੌਰਾਨ ਜਲੰਧਰ ਦੇ ਸੈਲਾਨੀ ਮਾਤਾ ਮੰਦਿਰ ਦੇ ਕੋਲ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਟਾਇਰ ਗੋਦਾਮ ਦੇ ਵਿੱਚ ਅੱਗ ਲਗਾਈ ਗਈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਲੰਧਰ ਸੀਪੀ ਨੂੰ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਪੰਜਾਬ ਵਿੱਚ ਪਹਿਲਾਂ ਹੀ ਕਾਫੀ ਲੰਮੇ ਸਮੇਂ ਤੋਂ ਪ੍ਰਵਾਸੀਆਂ ਨੂੰ ਲੈ ਕੇ ਇੱਕ ਮੁਹਿੰਮ ਚੱਲ ਰਹੀ ਹੈ, ਜਿਸ ਦੇ ਤਹਿਤ ਇੱਕ ਵਾਰ ਫਿਰ ਤੋਂ ਜਲੰਧਰ ਵਿੱਚ ਉਸ ਮੁਹਿੰਮ ਨੂੰ ਅੱਗ ਦੇਣ ਵਾਲੀ ਇੱਕ ਘਟਨਾ ਵਾਪਰੀ ਹੈ, ਜਿਸ ਦੀ ਅਸੀਂ ਪਹਿਲਾਂ ਵੀ ਪੁਲਿਸ ਨੂੰ ਚੇਤਾਵਨੀ ਦੇ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਸਕਦਾ ਹੈ, ਪਰ ਪ੍ਰਸ਼ਾਸਨ ਨੇ ਇਸ ਨੂੰ ਡੂੰਘਾਈ ਦੇ ਨਾਲ ਨਹੀਂ ਸਮਝਿਆ ਤੇ ਕਿਸੇ ਵੀ ਤਰੀਕੇ ਦਾ ਐਕਸ਼ਨ ਨਹੀਂ ਲਿਆ। ਪਰ ਜਦੋਂ ਛਠ ਪੂਜਾ ਵਾਲੀ ਰਾਤ ਸੈਲਾਨੀ ਮਾਤਾ ਮੰਦਿਰ ਦੇ ਕੋਲ ਅੱਗ ਲੱਗੀ ਤਾਂ ਉਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਇਹ ਕਿਸੇ ਪ੍ਰਵਾਸੀ ਵੱਲੋਂ ਕੀਤੀ ਗਈ ਸ਼ਰਾਰਤ ਹੈ, ਜਿਸ ਨੂੰ ਪੁਲਿਸ ਨੂੰ ਡੂੰਘਾਈ ਦੇ ਨਾਲ ਲੈਣਾ ਚਾਹੀਦਾ ਹੈ ਤੇ ਇਸ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਜੇਕਰ ਇਸ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਸ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਜਾਵੇਗਾ। ਇਸ ਵੇਲੇ ਹਰਜਿੰਦਰ ਸਿੰਘ ਜਿੰਦਾ ਅਤੇ ਮਨਜੀਤ ਸਿੰਘ ਰਾਏ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਤੁਹਾਡੇ ਤੇ ਕਣੀ ਹੈਗੀ ਜਨਾਨੀ ਵਾਲੀ ਰੱਖਦੇ ਵੀ।
ਕੀ ਅੰਦਰ ਮੰਗ ਪੱਤਰ ਦਿੱਤਾ ਤੁਸੀਂ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜਿੰਦਰ ਸਿੰਘ ਜਿੰਦਾ। ਅਸੀਂ ਕੁਝ ਦਿਨ ਪਹਿਲਾਂ ਵੀ ਇੱਥੇ ਏਡੀਸੀ ਕੋ ਆਏ ਸੀਗੇ ਰਿਗਾਰਡਿੰਗ ਜਿਹੜੀ ਸੀਐਮ ਨੂੰ ਅਸੀਂ ਮੈਮੋਰੈਂਡਮ ਦੇਣ ਦੇ ਲਈ ਇੱਕ ਡਾਕੂਮੈਂਟ ਦਿੱਤਾ ਸੀਗਾ। ਸਾਡਾ ਵਿਸ਼ਾ ਇਹੀ ਸੀਗਾ ਕਿ ਛੱਟ ਪੂਜਾ ਆ ਰਹੀ ਹੈ, ਪੰਜਾਬ ਵਿੱਚ ਵੱਡੀ ਗਿਣਤੀ 'ਚ ਪ੍ਰਵਾਸੀ ਰਹਿੰਦੇ। ਪ੍ਰਵਾਸੀ ਜਿਹੜੇ ਹੈ ਆਪਣੇ ਧਾਰਮਿਕ ਪ੍ਰੋਗਰਾਮ ਨੂੰ ਧਾਰਮਿਕ ਤਰੀਕੇ ਨਾਲ ਨਾ ਮਨਾ ਕੇ ਉਹਦੇ ਵਿੱਚ ਹੋਰ ਕਈ ਤਰੀਕਿਆਂ ਦੀਆਂ ਹੁੱਲੜਬਾਜ਼ੀਆਂ ਹੁੰਦੀਆਂ ਨੇ। ਉਹਨਾਂ ਨੂੰ ਪ੍ਰਸ਼ਾਸਨ ਜਿਹੜਾ ਆਪ ਰੋਕੇ, ਨਹੀਂ ਤੇ ਜੇ ਆਮ ਲੋਕ ਰੋਕਦੇ ਫਿਰ ਝਗੜੇ ਵਾਲਾ ਮਸਲਾ ਬਣ ਜਾਂਦਾ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਪਹਿਲੇ ਹੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ, ਸੀਐਮ ਨੂੰ ਵੀ ਸੰਬੋਧਨ ਹੋਏ ਸੀਗੇ, ਪ੍ਰੈਸ ਨੂੰ ਵੀ ਡੀਲ ਕੀਤਾ ਸੀਗਾ। ਬਟ ਉਸ ਦੇ ਬਾਵਜੂਦ ਕੀ ਹੋਇਆ, ਛੱਟ ਪੂਜਾ ਦੇ ਦੌਰਾਨ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਬੜਾ ਵੱਡਾ ਫੇਲੀਅਰ ਸਾਹਮਣੇ ਆਇਆ, ਉਹਨਾਂ ਨੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ। ਸਾਡੇ ਜਲੰਧਰ ਇੱਕ ਬੜੀ ਵੱਡੀ ਘਟਨਾ ਹੋ ਗਈ ਹੈ। ਜਲੰਧਰ ਦੇ ਵਿੱਚ ਨਾ ਲੰਮਾ ਪਿੰਡ ਚੌਂਕ ਦੇ ਕੋਲ ਇੱਕ ਸੈਲਾਨੀ ਮਾਤਾ ਮੰਦਿਰ ਹੈਗਾ, ਜਿੱਥੇ ਪ੍ਰਵਾਸੀਆਂ ਨੇ ਛੱਟ ਪੂਜਾ ਦਾ ਇੱਕ ਪ੍ਰੋਗਰਾਮ ਦੇ ਰੂਪ ਵਿੱਚ ਤਿਆਰੀ ਕੀਤੀ ਸੀਗੀ। ਉਸ ਤਿਆਰੀ ਦੌਰਾਨ ਉਹਨਾਂ ਨੇ ਉੱਥੇ ਪਟਾਕਿਆਂ ਦੇ ਇਲਾਵਾ ਜਿੱਦਾਂ ਪਟਾਸ਼ ਵਗੈਰਾ ਚਲਾਉਂਦੇ ਨਾ, ਇਹ ਚੀਜ਼ਾਂ ਵੀ ਉੱਥੇ ਲੈ ਕੇ ਉਹਨਾਂ ਨੇ ਚਲਾਈਆਂ ਤੇ ਹੁੱਲੜਬਾਜੀ ਬਹੁਤ ਹੋ ਰਹੀ ਸੀ। ਹੁੱਲੜਬਾਜੀ ਦੌਰਾਨ ਉੱਥੇ ਕਿਆ ਹੋਇਆ, ਇੱਕ ਨਾਲ ਗਡਾਊਨ ਸੀਗਾ ਕਿਸੇ ਭਰਾ ਦਾ, ਟਾਇਰਾਂ ਦਾ ਗਡਾਊਨ।
ਉਸ ਗੋਡਾਊਨ ਨੂੰ ਅੱਗ ਲੱਗ ਗਈ। ਜਦੋਂ ਅੱਗ ਲੱਗ ਗਈ ਤੇ ਅੱਗ ਦੇ ਲੱਗਣ ਨਾਲ ਉੱਥੇ ਬਿਲਕੁਲ ਪਿੱਛੇ ਇੰਡੀਅਨ ਆਇਲ ਦਾ ਡਿਪੂ ਵੀ ਹੈਗਾ, ਤੇ ਉਹ ਉੱਥੇ ਇੱਕ ਤਰ੍ਹਾਂ ਨਾਲ ਤਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਪੈਟਰੋਲ ਦੇ ਕੋਲ ਮਾਚਸ ਨਾਲ ਖੇਡਣ ਵਾਲੀ ਗੱਲ ਆ। ਅਸੀਂ ਉੱਥੇ ਉਹ ਚੀਜ਼ਾਂ ਕਰ ਰਹੇ ਹਾਂ ਜਿਹੜੀਆਂ ਉਸ ਇਲਾਕੇ 'ਚ ਰੈੱਡ ਅਲਰਟ ਹੋਣ ਕਰਕੇ ਨਹੀਂ ਕਰ ਸਕਦੇ। ਤੇ ਪ੍ਰਸ਼ਾਸਨ ਦੀ ਕੋਈ ਤਿਆਰੀ ਨਹੀਂ ਸੀਗੀ। ਜਿਨ੍ਹਾਂ ਨੇ ਉਹ ਜਗ੍ਹਾ ਜਾ ਕੇ ਆਹ ਸਾਰਾ ਕੁਝ ਕੀਤਾ, ਉਹਨਾਂ ਦੇ ਇੱਕ ਵੀ ਬੰਦੇ ਦੇ ਉੱਤੇ ਕਿਸੇ ਤਰੀਕੇ ਦੇ ਮਤਲਬ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ। ਤੇ ਸਾਡੇ ਜਦੋਂ ਉੱਥੇ ਮੌਕੇ ਤੇ ਕੋਈ ਬੰਦੇ ਜਿਹੜੇ ਉੱਥੇ ਪਹੁੰਚੇ, ਉਹਨਾਂ ਨਾਲ ਵੀ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਈਵਨ ਪੁਲਿਸ ਪ੍ਰਸ਼ਾਸਨ ਨੇ ਵੀ ਗੱਲ ਨੂੰ ਕਿਸੇ ਨਾ ਕਿਸੇ ਹੱਦ ਤੱਕ ਦਬਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਬਟ ਆਪਾਂ ਅੱਜ ਇੱਥੇ ਸੀਪੀ, ਏਡੀਸੀਪੀ ਸਾਹਿਬ ਨੂੰ ਮਿਲੇ ਆ, ਸ਼ਰਮਾ ਜੀ ਨੂੰ, ਸੰਦੀਪ ਸ਼ਰਮਾ ਜੀ ਨੂੰ ਮਿਲੇ ਆ। ਉਹਨਾਂ ਨੂੰ ਅਸੀਂ ਆਪਣੀ ਸਾਰੀ ਕੰਪਲੇਂਟ ਦਿੱਤੀ ਹੈ ਤੇ ਅਸੀਂ ਮੰਗ ਰੱਖੀ ਹੈ ਕਿ ਜਿਹੜੇ ਵੀ ਉਸ ਕਮੇਟੀ ਦੇ ਬੰਦੇ ਨੇ, ਉਸ ਮਾਤਾ ਸੈਲਾਨੀ ਮੰਦਿਰ ਦੀ ਜਿਹੜੀ ਕਮੇਟੀ ਹੈ ਤੇ ਖਾਸ ਤੌਰ ਤੇ ਜਿਹੜੇ ਉਸ ਬੰਦੇ, ਜਿਹੜਾ ਇੱਕ ਮਿਸ਼ਰਾ ਕਰਕੇ ਬੰਦਾ ਹੈਗਾ, ਉਸ ਬੰਦੇ ਨੇ ਉੱਥੇ ਜਿਹੜਾ ਉਹ ਸਾਰੀ ਹੁੱਲੜਬਾਜੀ ਨੂੰ ਜਿਹੜੀ ਹੈ ਜਗ੍ਹਾ ਦਿੱਤੀ ਹੈ, ਉਹਦੇ ਤੇ ਅਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ ਤੇ ਉਹਦੇ ਕਰਕੇ ਅਸੀਂ ਇੱਥੇ ਅੱਜ ਸਾਰੇ ਪਹੁੰਚੇ ਹਾਂ।
ਹੁੱਲੜਬਾਜੀ ਤੁਸੀਂ ਕਹਿ ਰਹੇ ਹੋ, ਕਿਸ ਤਰੀਕੇ ਦੀ ਹੁੱਲੜਬਾਜੀ ਹੋਈ ਉੱਥੇ? ਤੇ ਸੈਕੰਡ, ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਜਾਂ ਹੋਵੇ ਉਹਨਾਂ ਨੇ ਜਾਣਬੁੱਝ ਕੇ ਅੱਗ ਲਈ ਤਾਂ ਕਾਰਵਾਈ ਹੋਵੇ? ਅੱਗ ਦਾ ਕਾਰਨ ਨਹੀਂ ਉਹਨਾਂ ਨੇ ਦੱਸਿਆ ਹਾਲੇ ਤੱਕ ਕੁਛ।
ਅੱਗ ਦਾ ਕਾਰਨ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸੀਗੀ, ਤੁਹਾਡੀ ਜਾਣਕਾਰੀ ਦੱਸ ਦਿੰਦੇ ਆ। ਜਿਹੜਾ ਟਾਇਰ ਹੁੰਦਾ ਨਾ, ਉਹਦੇ ਅੰਦਰ ਨਾ ਇੱਕ ਕੈਮੀਕਲ ਹੁੰਦਾ 710 ਨੰਬਰ ਦਾ। ਜਿਹੜਾ ਟਾਇਰ ਹੁੰਦਾ ਨਾ, ਉਹਨੂੰ ਪਟਾਕੇ ਨਾਲ ਅੱਗ ਨਹੀਂ ਲੱਗ ਸਕਦੀ। ਜਿਹੜੀ ਅੱਗ ਲਾਉਣ ਦੇ ਲਈ ਨਾ, ਉਹਨੂੰ ਅੱਗ ਤੋਂ ਅੱਗ ਦੇਣੀ ਪੈਂਦੀ ਆ। ਤੇ ਉੱਥੇ ਉਸ ਚੀਜ਼ ਦੇ ਲਈ ਕੋਈ ਵੀ ਕਾਰਨ ਬਣਾਇਆ ਗਿਆ, ਜਿਹਦੀ ਜਾਂਚ ਹੋਣੀ ਚਾਹੀਦੀ ਹੈ। ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਰਹੇ। ਹੋਰ ਵੀ ਬੜੀਆਂ ਥਾਵਾਂ ਦੇ ਉੱਤੇ, ਈਵਨ ਜਿਹੜੀ ਬਾਵਾ ਖੇਲ ਨਹਿਰ ਵਗਦੀ ਆ, ਨਹਿਰ ਦੇ ਉੱਤੇ ਵੀ ਪਾਠ ਪੂਜਾ ਦਾ ਜਿਹੜਾ ਉਹਨਾਂ ਨੇ ਪੂਰਾ ਇੰਤਜ਼ਾਮ ਉਹਨਾਂ ਨੂੰ ਅਸੀਂ ਪੰਜਾਬ ਦੀ ਧਰਤੀ ਦੇ ਕਰਨ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਵੀ ਕੀਤੀ ਆ, ਉਹ ਸਾਰਾ ਕੁਝ ਹੋ ਵੀ ਰਿਹਾ ਆ। ਪਰ ਗੱਲ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਨਾ ਸਿਰਫ ਅਸੀਂ ਉਹਨਾਂ ਨੂੰ ਹੁੱਲੜਬਾਜ਼ੀ ਕਰਨ ਤੋਂ ਰੋਕ ਰਹੇ ਹਾਂ, ਅਸੀਂ ਉਹਨਾਂ ਨੂੰ ਡਿਸਪਲਿਨ ਹੋਣ ਲਈ ਵੀ ਕਹਿ ਰਹੇ ਹਾਂ ਕਿ ਪਹਿਲੇ ਤੁਹਾਡੇ ਨਾਲ ਮੈਂ ਗੱਲ ਵੀ ਰੱਖੀ ਸੀਗੀ ਕਿ ਜਿਹੜੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ, ਉਹਨਾਂ ਪ੍ਰੋਗਰਾਮਾਂ ਦੇ ਦੌਰਾਨ ਉਹ ਉੱਥੇ ਨਾਚ ਗਾਣੇ ਵਾਲੀਆਂ ਬੀਬੀਆਂ ਸੱਦ ਲੈਂਦੇ ਆ, ਉਹ ਬਹੁਤ ਰਸਤੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਦੇ ਆ ਜਿਹਦੇ ਨਾਲ ਪੰਜਾਬ ਸ਼ਰਮਸਾਰ ਹੁੰਦਾ ਆ। ਅਸੀਂ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਕੰਪਲੇਂਟ ਦਿੱਤੀ ਸੀਗੀ ਤੇ ਇਹਨਾਂ ਨੂੰ ਬਣਦਾ ਸੀਗਾ ਕਿ ਇਹ ਪੁਖਤਾ ਤਿਆਰੀ ਕਰਦੇ। ਜੇ ਮੰਨ ਲਓ ਹੁਣ ਪਟਾਸ ਪੰਜਾਬ 'ਚ ਬੈਨ ਹੈਗੀ ਹੈ, ਪੰਜਾਬ 'ਚ ਕੀ ਪੂਰੇ ਭਾਰਤ 'ਚ ਬੈਨ ਹੋਣੀ ਹੈ, ਕਿਉਂਕਿ ਉਹ ਗੈਰ ਕਾਨੂੰਨੀ ਢੰਗ ਨਾਲ ਚਲਾਈ ਜਾਂਦੀ ਹੈ। ਜੇ ਇਹੋ ਜਿਹੀ ਕੀ ਚੀਜ਼ ਕੋਈ ਚਲਾ ਰਿਹਾ ਤੇ ਰੋਕਣਾ ਕਿਹਨੇ ਆ? ਜੇ ਆਮ ਬੰਦਾ ਰੋਕੇਗਾ ਫਿਰ ਤੇ ਤੁਸੀਂ ਮੰਨ ਕੇ ਚੱਲੋ ਕਿ ਝਗੜਾ ਆ। ਅਸੀਂ ਆਪਣੇ ਗੱਲ ਨਹੀਂ ਝਗੜਾ ਪਾਉਣਾ ਚਾਹੁੰਦੇ। ਅਸੀਂ ਇਹ ਚਾਹੁੰਦੇ ਆ ਕਿ ਪ੍ਰਸ਼ਾਸਨ ਕਿਉਂ ਆਪਣੀਆਂ ਡਿਊਟੀਆਂ ਤੋਂ ਪਿੱਛੇ ਭੱਜਦਾ ਆ, ਉਹ ਆਪਣੀ ਡਿਊਟੀ ਬਾਖੂਬੀ ਕਰੇ ਤਾਂ ਕਿ ਸਾਡਾ ਆਪਸ 'ਚ ਬਣਿਆ ਰਹੇ ਪਿਆਰ। ਹੁਣ ਅਸੀਂ ਉਹਨਾਂ ਦੇ ਮੂਹਰੇ ਇੱਕ ਤਰੀਕੇ ਨਾਲ ਕਟਘਰੇ 'ਚ ਆ ਜਾਂਦੇ ਆ ਕਿ ਸ਼ਾਇਦ ਅਸੀਂ ਉਹਨਾਂ ਨੂੰ ਦੇਖ ਨਹੀਂ ਸਿਖਾਉਂਦੇ ਜਾਂ ਅਸੀਂ ਉਹਨਾਂ ਦਾ ਪ੍ਰੋਗਰਾਮ ਨਹੀਂ ਹੋਣ ਦੇ ਰਹੇ। ਇਦਾਂ ਦੀ ਕੋਈ ਗੱਲ ਨਹੀਂ ਹੈਗੀ ਆ। ਉਹ ਆਪਣਾ ਪ੍ਰੋਗਰਾਮ ਧਾਰਮਿਕ ਤਰੀਕੇ ਨਾਲ ਮਨਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਬਸ ਜਿਹੜੇ ਉਹਨਾਂ ਦੇ ਮੁੰਡੇ ਟ੍ਰਿਪਲਿੰਗਾਂ ਕਰ ਕਰਕੇ, ਪਟਾਕੇ ਰਸਤੇ 'ਚ ਚਲਾ ਕੇ, ਪਾਈਪਾਂ ਵਾਲੇ ਪਟਾਕੇ ਚਲਾ ਕੇ, ਇਹਨੂੰ ਹੁੱਲੜਬਾਜ਼ੀ ਕਹਿੰਦੇ ਭਾਜੀ। ਇਹ ਹੁੱਲੜਬਾਜ਼ੀ ਹੁੰਦੀ ਆ। ਜਿਹੜੀ ਬੰਦਿਆਂ ਦੇ ਵਿੱਚ ਡਿਸਪਲਿਨ ਨਾਮ ਦੀ ਚੀਜ਼ ਨਾ ਹੋਵੇ, ਉਹ ਕੋਈ ਕ੍ਰਾਈਮ ਕਰ ਦੇਣ, ਉਹਨਾਂ ਨੇ ਬਾਈਕਾਂ ਦੇ ਵਿੱਚ ਲੰਬੇ ਲੰਬੇ ਛੁਰੇ ਰੱਖੇ ਹੋਣ, ਉਹ ਕਿਸੇ ਨੂੰ ਵੀ ਰਾਤੀ ਲੁੱਟ ਖੋਹ ਲੈਣ, ਤੇ ਉਹਦਾ ਕੌਣ ਜ਼ਿੰਮੇਵਾਰ ਹੈ? ਆਪਾਂ ਨੇ ਅਜੇ ਤੱਕ ਦੇਖਿਆ ਨਹੀਂ। ਹੁਣ ਦੇਖੋ, 2 ਦਿਨ ਹੋ ਗਏ ਇਸ ਘਟਨਾ ਨੂੰ ਹੋਏ। ਪ੍ਰਸ਼ਾਸਨ ਨੂੰ ਅਸੀਂ ਇਹੀ ਪੁੱਛਿਆ ਕਿ ਕਿਸੇ ਤੇ ਕਾਰਵਾਈ ਹੋਈ? ਕੋਈ ਇੱਕ ਬੰਦੇ ਤੇ ਪਰਚਾ ਹੋਇਆ? ਕੋਈ ਤੁਸੀਂ ਆਪਣੇ ਤੌਰ ਤੇ ਪਰਚਾ ਕੀਤਾ? ਮੰਨ ਲਓ ਕੋਈ ਸਾਹਮਣੇ ਨਹੀਂ ਆਇਆ, ਕਿਸੇ ਨੇ ਕੰਪਲੇਂਟ ਨਹੀਂ ਦਿੱਤੀ, ਪ੍ਰਸ਼ਾਸਨ ਆਪਣੇ ਤੌਰ ਤੇ ਐਡੀ ਵੱਡੀ ਅਣਗਹਿਲੀ ਨੂੰ ਕਿੱਦਾਂ ਇਗਨੋਰ ਕਰ ਸਕਦਾ? FIR ਦਾ ਫੁੱਲ ਫਾਰਮ ਹੈ ਫਸਟ ਇਨਫੋਰਮੇਸ਼ਨ ਰਿਪੋਰਟ। ਉਹਨੂੰ ਰਿਪੋਰਟ ਕਰਨਾ ਪੈਂਦਾ। ਜਦੋਂ ਤੁਸੀਂ ਬੈਠੇ ਹੀ ਤੇਲ ਦੇ ਡਿਪੂਆਂ ਦੇ ਉੱਤੇ ਹੋਵੋ, ਉਹ ਮਿਸਾਈਲ ਜਿੰਨਾ ਕੰਮ ਕਰੂਗਾ ਡਿਪੂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਕਿੱਡਾ ਵੱਡਾ ਡਿਪੂ ਆ ਜਿੱਥੋਂ ਸਾਰੇ ਇੰਡੀਅਨ ਆਇਲ ਦੀ ਸਪਲਾਈ ਜਾਂਦੀ ਆ, ਤੇ ਉਸ ਦੇ ਤੁਸੀਂ ਮੁੱਢ ਤੇ ਬੈ ਕੇ ਅੱਗ ਨਾਲ ਖੇਡਣ ਡੇ ਆ। ਤੇ ਇਹ ਤਾਂ ਬੜੀ ਵੱਡੀ ਅਣਗਹਿਲੀ ਆ। ਇਹ 'ਚ ਕਿਸੇ ਦੀ ਮਾੜੀ ਮਨਸ਼ਾ ਵੀ ਹੋ ਸਕਦੀ ਆ। ਅਸੀਂ ਇਸੀ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਹਨਾਂ ਦੇ ਸਾਰਿਆਂ ਦੇ ਵਿੱਚ ਇਹ ਗੱਲ ਰੱਖੀ ਆ ਕਿ ਤੁਸੀਂ ਇਸ ਦੀ ਪੁਖਤਾ ਜਿਹੜੀ ਜਾਂਚ ਕਰੋ, ਪ੍ਰੋਪਰ ਜਾਂਚ ਹੋਵੇ, ਕਿਤੇ ਸ਼ਰਾਰਤ ਨਾ ਹੋਵੇ, ਇਹੋ ਜਿਹੀ ਹੋਵੇ ਜਿਹਦੇ ਨਾਲ ਪੂਰਾ ਜਲੰਧਰ ਜਲ ਜਾਵੇ। ਇਸ ਕਰਕੇ ਅਸੀਂ ਤੁਹਾਨੂੰ ਇੱਥੇ ਸੰਬੋਧਨ ਹੋਏ ਆ ਤੇ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਜਿਹੜਾ ਕੰਪਲੇਂਟ ਦਿੱਤੀ ਹੈ।
ਕਾਰਵਾਈ ਕਿਹਨਾਂ ਤੇ ਕਰਨ ਤੁਸੀਂ ਕਹਿੰਦੇ ਹੋ? ਮੰਦਿਰ ਕਮੇਟੀ ਦੇ ਕਰਨ ਕਾਰਵਾਈ, ਕਿੱਥੇ ਕਰਨ?
ਜਿਹੜੀ ਕਮੇਟੀ ਹੈ ਨਾ, ਉਹਨਾਂ ਨੂੰ ਕੋਈ ਵੀ ਪ੍ਰੋਗਰਾਮ ਕਰਨ ਦੇ ਲਈ, ਜਿੱਦਾਂ ਅਸੀਂ ਹੁਣ ਨਗਰ ਕੀਰਤਨ ਕਰਨਾ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਅਸੀਂ ਇੰਤਜ਼ਾਮ ਸਾਰੇ ਜਿਹੜੇ ਕਰਨੇ ਹੁੰਦੇ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਨੂੰ, ਮਿਊਨਿਸਪਲ ਕਾਰਪੋਰੇਸ਼ਨ ਨੂੰ, ਸਾਰਿਆਂ ਨੂੰ ਆਪਣੇ ਵੱਲੋਂ ਇਨਵੀਟੇਸ਼ਨ ਵੀ ਦਿੰਦੇ ਆ ਤੇ ਉਹਨਾਂ ਮੂਹਰੇ ਮੰਗ ਰੱਖਦੇ ਆ ਕਿ ਤੁਹਾਡਾ ਸਹਿਯੋਗ ਚਾਹੀਦਾ, ਤੁਸੀਂ ਇਸ ਇਸ ਤਰੀਕੇ ਨਾਲ ਸਾਡਾ ਸਹਿਯੋਗ ਕਰਿਓ ਤਾਂ ਕਿ ਡਿਸਪਲਿਨ ਬਣਿਆ ਰਵੇ, ਕਿਉਂਕਿ ਸਾਡੇ ਕੋਲ ਸਾਰੇ ਸੋਰਸਿਸ ਨਹੀਂ ਹੈਗੇ, ਸੋਰਸਿਸ ਸਾਰੇ ਇਹਨਾਂ ਕੋਲ ਆ। ਅਸੀਂ ਟੈਕਸ ਪੇ ਕਰਦੇ ਆ, ਉਹਨਾਂ ਟੈਕਸ ਵਿੱਚੋਂ ਸਾਰਾ ਐਡਮਿਨਿਸਟ੍ਰੇਸ਼ਨ ਬਣਦਾ ਆ। ਉਹਨਾਂ ਦਾ ਕੰਮ ਹੁੰਦਾ ਆ ਲੋਕਾਂ ਨੂੰ ਫੈਸਿਲਿਟੇਟ ਕਰਨਾ, ਬਟ ਜਦੋਂ ਇਹਨਾਂ ਨੇ ਦਫ਼ਤਰ 'ਚ ਹੀ ਬਹਿਣਾ ਆ, ਇਹਨਾਂ ਨੇ ਫੈਸਿਲਿਟੇਟ ਨਹੀਂ ਕਰਨਾ ਜਾਂ ਬੰਦੇ ਜਿਹੜੇ ਕਰੋੜਾਂ ਦੇ ਨੁਕਸਾਨ ਹੋ ਜਾਣ ਉਹਨੂੰ ਹੀ ਡਰਾਉਣਾ ਆ, ਫਿਰ ਕਿੱਥੇ ਕਾਨੂੰਨ ਨਾਮ ਦੀ ਚੀਜ਼ ਰਹਿ ਗਈ? ਅਸੀਂ ਉਹਨਾਂ ਚੀਜ਼ਾਂ ਕਰਕੇ ਇੱਥੇ ਆਏ ਹਾਂ।
ਇੱਕ ਤੁਸੀਂ ਮਿਸ਼ਰਾ ਨਾਂ ਲਿੱਤਾ।
ਪ੍ਰਧਾਨ ਸਾਹਿਬ ਦੀ
ਇੱਕ ਜਿਹੜਾ ਤੁਸੀਂ ਮਿਸ਼ਰਾ ਨਾਂ ਲਿੱਤਾ, ਉਹ ਮਿਸ਼ਰਾ ਕੌਣ ਹੈਗਾ ਜੀ ਉਹ?
ਮਿਸ਼ਰਾ, ਰਵਿੰਦਰ ਮਿਸ਼ਰਾ ਜਿਹੜਾ ਉਹ ਕਮੇਟੀ ਮੈਂਬਰ ਹੈ ਜੀ।
ਅੱਛਾ ਜੀ।
ਅੱਛਾ, ਜਿਹੜੇ ਮੰਦਿਰ ਦਾ ਕਮੇਟੀ ਮੈਂਬਰ ਆ।
ਕਮੇਟੀ ਦਾ ਪ੍ਰਧਾਨ ਹੈ ਜੀ।
ਹੁਣ ਕਾਰਵਾਈ ਦੀ ਮੰਗ ਕਿੱਥੇ ਰੱਖੀ ਤੁਸੀਂ?
ਅਸੀਂ ਇਹੀ ਕਿਹਾ ਕਿ ਜਿਹੜੇ ਉਸ ਜਗ੍ਹਾ ਦੇ ਵਿੱਚ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਜਾਂਚ ਕਰੋ ਤੇ ਜਾਂਚ ਦੌਰਾਨ ਪਤਾ ਲੱਗੇ ਕਿ ਉਹ ਗੱਲ ਕਿੱਥੇ ਖੜੀ ਹੈ।
ਕਾਰਵਾਈ ਤਾਂ ਕਰਨ, ਇੱਕ ਤਾਂ ਕੀ ਕਹਿੰਦੇ ਫਾਇਰ ਬ੍ਰਿਗੇਡ ਨਾਲ ਵੀ ਗੱਲਬਾਤ ਕੀਤੀ, ਉਸ ਦੌਰਾਨ ਕਵਰੇਜ ਲਈ ਗਏ ਸੀ ਸਾਰੇ, ਕਹਿੰਦੇ ਅੱਗ ਦਾ ਕਾਰਨ ਨਹੀਂ ਪਤਾ ਲੱਗਾ ਕਿਹਨੇ ਲਾਈ ਆ, ਕਿੱਦਾਂ ਲੱਗੀ ਆ। ਕਾਰਵਾਈ ਕਿੱਦਾਂ ਕਰਦੇ ਉਹਨਾਂ ਦੇ
ਦੇਖੋ, ਅੱਗ ਦਾ ਕਾਰਨ ਉੱਥੇ ਇੱਕ ਪ੍ਰੈਸ ਦਾ, ਮੀਡੀਆ ਦਾ ਬੰਦਾ ਪਹੁੰਚਿਆ ਹੋਇਆ ਸੀਗਾ ਸ਼ਾਇਦ, ਜੇ ਮੈਂ ਦੇਖਿਆ ਨਹੀਂ ਹੈ। ਉਹ ਉੱਥੇ ਇਹ ਗੱਲ ਆਪ ਹੀ ਲੋਕਾਂ ਦੇ ਮੂੰਹ 'ਚ ਪਾ ਰਹੇ ਸੀਗੇ ਜੀ ਉੱਪਰ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਜੀ, ਇਤੋਂ ਬਿਜਲੀ ਜਿਹੜੀ ਆ ਉਹ ਡਿੱਗ ਗਈ, ਇਦਾਂ ਹੋ ਗਿਆ। ਉਹ ਕਹਿੰਦੇ ਇਹ ਤੇ ਹਾਈ ਟੈਂਸ਼ਨ ਤਾਰਾਂ ਤੇ 25 ਸਾਲਾਂ ਦੀ ਜਾ ਰਹੀਆਂ ਨੇ ਤੇ ਅੱਜ ਛੱਟ ਪੂਜਾ ਦੌਰਾਨ ਕਿਉਂ ਹੋ ਗਿਆ ਸਾਰਾ ਕੁਝ? ਤੇ ਇਹ ਦੇਖੋ, ਬਦਨੀਤੀ 'ਚੋਂ ਵੀ ਬੜਾ ਕੁਝ ਚੱਲ ਰਿਹਾ ਹੈਗਾ। ਸਾਨੂੰ ਪਤਾ ਹੈ ਕਿ ਕੋਈ ਨਾ ਕੋਈ ਬੰਦਾ ਇਹਦੇ ਪਿੱਛੇ ਹੈਗਾ ਆ। ਅਸੀਂ ਵੀ ਪੁਲਿਸ ਨੂੰ ਤਾਂ ਵਿੱਚ ਇਨਵੋਲਵ ਕਰਨਾ ਚਾਹੁੰਦੇ ਆ। ਆਪਣੇ ਤੌਰ ਤੇ ਵੀ ਜਾਂਚ ਕੀਤੀ ਹੈ, ਸਾਨੂੰ ਪਤਾ ਕਿ ਸ਼ਰਾਰਤ ਹੋਈ ਹੈ, ਮਗਰ ਅਸੀਂ ਆਪ, ਕਿਉਂਕਿ ਅਸੀਂ ਪੁਲਿਸ ਤੇ ਹੈ ਨਹੀਂ, ਅਸੀਂ ਆਪ ਨਹੀਂ ਇਹ ਚੀਜ਼ ਨੂੰ ਡੀਲ ਕਰਨਾ ਚਾਹੁੰਦੇ, ਇਹਨਾਂ ਦੇ ਥਰੂ ਕਰਾਵਾਂਗੇ। ਇਹ ਉਸ ਬੰਦੇ ਨੂੰ ਸਾਹਮਣੇ ਲਿਆਉਣ ਤਾਂ ਅਸੀਂ ਉਸ ਬੰਦੇ ਦਾ ਜਿਹੜਾ ਪ੍ਰਧਾਨ ਹੈਗਾ ਉਹਦਾ ਨਾਂ ਰੱਖਿਆ ਕਿ ਉਹ ਦੱਸੇ ਕਿ ਉਹਨੇ ਇਦਾਂ ਕਿਉਂ ਹੋਣ ਦਿੱਤਾ, ਕੀ ਮਨਸ਼ਾ ਸੀਗੀ ਉਹਦੀ।
ਜੇ ਕਾਰਵਾਈ ਨਹੀਂ ਕਰਦੀ ਪੁਲਿਸ, ਤੁਹਾਡੇ ਵੱਲੋਂ ਕੀ ਐਕਸ਼ਨ ਹੋਏਗਾ?
ਅਸੀਂ ਫਿਰ ਉਹਦੇ ਲਈ ਧਰਨਾ ਲਾਵਾਂਗੇ, ਕੋਈ ਨਾ ਕੋਈ ਅਸੀਂ ਪ੍ਰੋਗਰਾਮ ਦੇਵਾਂਗੇ ਅਗਲਾ। ਅਸੀਂ ਇਦਾਂ ਤੇ ਨਹੀਂ ਚੁੱਪ ਬਹਿਣ ਵਾਲੇ। ਅਸੀਂ ਤੇ ਹੁਣ ਮੰਨਦੇ ਹੀ ਹਾਂ ਕਿ ਪੰਜਾਬ ਨੂੰ ਜੇ ਭਈਆਂ ਵਾਲੀ ਇਸ ਵੇਲੇ ਮਾਰ ਪੈ ਰਹੀ ਹੈ ਤੇ ਜੇ ਭਈਏ ਨਹੀਂ ਡਿਸਪਲਿਨ ਹੁੰਦੇ, ਭਈਆਂ ਨੂੰ ਨਹੀਂ ਪੁਲਿਸ ਰੋਕਦੀ, ਫਿਰ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ ਇਹਦਾ।
ਪ੍ਰਧਾਨ ਜੀ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ, ਦੱਸੋ ਜੀ।
ਦੇਖੋ, ਬੀਇੰਗ ਅ ਸੁਹਿਰਦ ਸਿਟੀਜ਼ਨ, ਹਰ ਖਾਸ ਕਰਕੇ ਜਿਹੜਾ ਕੋਈ ਐਕਟਿਵ ਲੀਡਰ ਹੁੰਦਾ, ਉਹਦੀ ਇਹ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਸਮਾਂ ਰਹਿੰਦੇ ਪਹਿਲੇ ਅਗਰ ਕੋਈ ਤੁਹਾਨੂੰ ਖਦਸ਼ਾ ਹੈ ਤਾਂ ਤੁਸੀਂ ਇਨਫੋਰਮੇਸ਼ਨ ਦੇ ਰੂਪ ਦੇ ਵਿੱਚ ਜਿਹੜੀ ਰਿਸਪੌਂਸੀਬਲ ਪੋਜੀਸ਼ਨ ਤੇ ਕੋਈ ਇਨਸਾਨ ਬੈਠਾ, ਉਹਦੇ ਤੱਕ ਅਪਰੋਚ ਕਰਨੀ। ਉਹ ਆਪਾਂ ਕੁਝ ਦਿਨ ਪਹਿਲਾਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਏ ਸੀ, ਅਵੇਲੇਬਲ ਨਹੀਂ ਸੀ ਤੇ ਜਿਹੜੇ ਉਹਨਾਂ ਦੀ ਜਗ੍ਹਾ ਤੇ ਜੋ ਵੀ ਸਾਨੂੰ ਅਧਿਕਾਰੀ ਮਿਲੇ, ਆਪਾਂ ਰਿਟਨ 'ਚ ਉਹਨਾਂ ਨੂੰ ਇਹ ਖਦਸ਼ਾ ਜ਼ਾਹਿਰ ਕੀਤਾ ਸੀਗਾ ਵੀ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਆ ਇਹ ਚੱਲਦਾ ਆ ਰਿਹਾ ਵੀ ਕੋਈ ਨਾ ਕੋਈ ਇਸ਼ੂ ਕ੍ਰੀਏਟ ਹੁੰਦਾ ਆਇਆ ਛੱਠ ਪੂਜਾ ਦੇ ਉੱਤੇ। ਖਾਸ ਕਰਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੌਰਾਨ ਦੇਖਿਆ ਗਿਆ ਨਾ, ਇੱਕ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਐ ਲੱਗਦਾ ਰਿਹਾ ਵੀ ਜਿਵੇਂ ਨਾ ਪਲੈਨਿੰਗ ਦੇ ਤਹਿਤ ਇੱਕ ਸੱਭਿਆਚਾਰ ਨੂੰ ਸੱਟ ਮਾਰਨ ਦੇ ਲਈ ਇੱਕ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਸੀਗੇ। ਤੇ ਇਸ ਵਾਰ ਵੀ ਸਾਨੂੰ ਇਹ ਲੱਗਦਾ ਸੀ ਵੀ ਜਿਹੜੀ ਮੰਡੀਰ ਆ ਉਹ ਹੁੱਲੜਬਾਜ਼ੀ ਕਰੇਗੀ, ਕੋਈ ਪ੍ਰੋਬਲਮ ਆਏਗੀ, ਇਸ ਕਰਕੇ ਪਹਿਲਾਂ ਐਡਵਾਂਸ 'ਚ ਇੱਥੇ ਇੰਟੀਮੇਸ਼ਨ ਦਿੱਤਾ ਗਿਆ। ਉਹਦੇ ਬਾਵਜੂਦ ਇੱਕ ਐਡਾ ਵੱਡਾ ਹਾਦਸਾ ਜਿਹਨੂੰ ਪਤਾ ਨਹੀਂ ਕਿਉਂ ਸ਼ਾਇਦ ਪ੍ਰਸ਼ਾਸਨ ਉਹ ਮਹਿਸੂਸ ਨਹੀਂ ਕਰ ਪਾ ਰਿਹਾ। ਤੁਸੀਂ ਇਮੇਜਿਨ ਕਰੋ ਵੀ ਐਡਾ ਵੱਡਾ ਤੇਲ ਦਾ ਉਹ ਡੰਪ ਆ ਵੀ ਰੱਬ ਨਾ ਕਰੇ ਉੱਥੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ, ਐਡਾ ਵੱਡਾ ਬਲਾਸਟ ਹੋ ਸਕਦਾ ਹੈ, ਪੂਰਾ ਜਲੰਧਰ ਸ਼ਹਿਰ ਖਾਕ ਹੋ ਸਕਦਾ ਹੈ, ਐਡਾ ਵੱਡਾ ਬਲਾਸਟ ਹੋ ਸਕਦਾ ਹੈ। ਉੱਥੇ ਥੋੜਾ ਬਹੁਤ ਨਹੀਂ, ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਤੇਲ ਆ ਉਹ ਸਟੋਰ ਹੁੰਦਾ, ਉੱਥੋਂ ਸਪਲਾਈ ਹੁੰਦਾ। ਤੇ ਜੇ ਮੰਨ ਲਓ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੀ ਉੱਥੇ ਟਾਇਰਾਂ ਨੂੰ ਅੱਗ ਲੱਗੀ ਆ ਉਹ ਕਿਸੇ ਹੋਰ ਕਾਰਨ ਵੀ ਲੱਗੀ ਆ, ਤੇ ਫਿਰ ਵੀ ਪੁਲਿਸ FIR ਕਰੇ। FIR ਦਾ ਮਤਲਬ ਕੀ ਹੁੰਦਾ? ਇੱਕ ਕੰਪਲੇਂਟ ਆ ਜਿਹਦੇ ਤੇ ਬਾਅਦ ਚ ਉਹਨਾਂ ਨੇ ਇਨਫੋਰਮੇਸ਼ਨ ਹੀ ਤਾਂ ਦੇਣੀ ਹੁੰਦੀ ਕੱਢ ਕੇ ਵੀ ਐਕਚੁਅਲ ਸੱਚ ਕੀ ਆ। ਉਹਦੇ ਤੇ ਕਾਰਵਾਈ ਕਰਨ, ਜੇ ਬੰਦੇ ਕਸੂਰਵਾਰ ਆ ਤੇ ਬੰਦਿਆਂ ਨੂੰ ਚੱਕ ਕੇ ਅੰਦਰ ਦੇਣ, ਜੇ ਉਹਨਾਂ ਬੰਦਿਆਂ ਦਾ ਨਹੀਂ ਕਸੂਰ ਤਾਂ ਤਾਂ ਵੀ FIR ਚ ਕਲੀਅਰ ਹੋ ਜਾਏਗਾ। ਜਦੋਂ ਉਹ ਕੋਈ ਰਿਸਰਚ ਕਰਨਗੇ, ਕੋਈ ਐਕਟੀਵਿਟੀ ਕਰੇ ਤਾਂ ਸਹੀ ਪੁਲਿਸ। ਪੁਲਿਸ ਨੇ ਕੀ ਕੀਤਾ, ਪ੍ਰਸ਼ਾਸਨ ਨੇ ਕੀ ਕੀਤਾ? ਜੇ ਐਡਵਾਂਸ ਚ ਕੰਪਲੇਂਟ ਦੇਣ ਤੋਂ ਬਾਵਜੂਦ ਐਡਾ ਵੱਡਾ ਕਾਂਡ ਹੋ ਸਕਦਾ ਵੀ ਉੱਥੇ ਇੰਨੀ ਹਜੇ ਤੱਕ ਵੀ ਉੱਥੇ ਤੁਸੀਂ ਜਾ ਕੇ ਦੇਖੋ ਵੀ ਧੂੰਆਂ ਧੁਖਦਾ ਪਿਆ। 48 ਘੰਟੇ ਤੋਂ ਮੇਰੇ ਖਿਆਲ ਚ ਜ਼ਿਆਦਾ ਹੋ ਗਿਆ ਸਮਾਂ। 48 ਘੰਟੇ ਤੋਂ ਬਾਅਦ ਚ ਵੀ ਅਗਰ ਉਹਦੇ ਫਾਇਰ ਬ੍ਰਿਗੇਡ ਦੇ ਵੀ ਉੱਥੇ ਪਹੁੰਚ ਜਾਣ ਦੇ ਬਾਵਜੂਦ ਹਜੇ ਤੱਕ ਅੱਗ ਉੱਥੇ ਧੁਖਦੀ ਪਈ ਆ, ਤੇ ਕੋਈ ਵੱਡੀ ਘਟਨਾ ਹੋ ਜਾਂਦੀ ਫੇਰ ਕਿਹਦੀ ਮਾਂ ਨੂੰ ਮਾਸੀ ਕਹਿਣਾ ਸੀ?
ਮੀਡੀਆ ਨੇ ਨਹੀਂ
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਧਰਨਾ ਲਾਵਾਂਗੇ ਨਾ ਕਾਰਵਾਈ ਹੋਈ, ਇਦਾਂ ਜੇ ਉਹਨਾਂ ਦੇ ਉੱਤੇ ਕਾਰਵਾਈ ਹੋਈ, ਉਹ ਕਹਿਣਗੇ ਸਾਡੇ ਝੂਠਾ ਪਰਚਾ ਹੋਇਆ, ਗਲਤ ਪਰਚਾ ਹੋਇਆ, ਉਹ ਵੀ ਧਰਨੇ ਲਾਣਗੇ, ਲੋਕ ਖੱਜਲ ਹੋਣਗੇ ਨਾ ਧਰਨਿਆਂ ਦੇ ਵਿੱਚ ਵੀ।
ਇਸ ਚੀਜ਼ ਦੇ ਚੱਕਰ ਇਹ ਹੈਗਾ ਜੀ, ਪਹਿਲੀ ਤੇ ਗੱਲ ਹੈ, ਪਹਿਲੀ ਰਿਸਪੌਂਸਿਬਿਲਟੀ ਪ੍ਰਸ਼ਾਸਨ ਦੀ। ਉਹ ਇਹ ਸਮਾਂ ਕਦੇ ਆਉਣ ਹੀ ਨਾ ਦੇਵੇ ਵੀ ਸਿੱਖਾਂ ਨੂੰ ਕੋਈ ਵੀ ਮਜਬੂਰਨ, ਲੋਕ ਮਜਬੂਰ ਹੋ ਕੇ ਸੜਕਾਂ ਤੇ ਉਤਰਦੇ ਆ, ਲੋਕ ਮਜਬੂਰ ਹੋ ਕੇ ਕੋਈ ਪ੍ਰੋਟੈਸਟ, ਧਰਨਾ ਪ੍ਰਦਰਸ਼ਨ ਕਰਦੇ ਆ, ਜਦੋਂ ਉਹਨਾਂ ਨੂੰ ਲੱਗਦਾ ਵੀ ਅਸੀਂ ਬਾਰ-ਬਾਰ ਬਾਰ-ਬਾਰ ਪ੍ਰਸ਼ਾਸਨ ਦੇ ਗੇੜੇ ਮਾਰ ਰਹੇ ਪਰ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਫਿਰ ਲੋਕਾਂ ਕੋਲ ਆਖਰੀ ਰਸਤਾ ਕੀ ਬਚਦਾ? ਵੀ ਜੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਨਹੀਂ ਤੇ ਜਿਨ੍ਹਾਂ ਦੀ ਬਣਦੀ ਸੀ, ਤੇ ਫਿਰ ਲੋਕ ਆਪਣੇ ਹੱਥਾਂ 'ਚ ਕੁਛ ਤੇ ਕਰਨਗੇ ਨਾ ਆਪਣੇ ਬੱਚਿਆਂ ਨੂੰ ਬਚਾਉਣ ਲਈ। ਮੈਨੂੰ ਦਿਖ ਰਿਹਾ ਮੇਰੇ ਘਰ ਮੰਨ ਲਓ ਅੱਗ ਦੀ ਲਪੇਟ ਦੇ ਵਿੱਚ ਆਉਣ ਵਾਲਾ, ਤੇ ਮੈਂ ਆਪਣੀ ਬੱਚਿਆਂ ਦੀ ਸੁਰੱਖਿਆ ਲਈ ਕੁਛ ਨਾ ਕੁਛ ਤੇ ਕਰੂੰਗਾ ਨਾ।
ਤੇ ਇਕੱਲੇ ਮੇਰੇ ਬੱਚਿਆਂ ਦੀ ਗੱਲ ਨਹੀਂ ਆ, ਸਾਰਾ ਸ਼ਹਿਰ ਸਾਡਾ ਆ, ਸਾਡੇ ਹੀ ਭੈਣ ਭਰਾ ਇੱਥੇ ਵਸਦੇ ਆ ਸਾਡੇ, ਤੁਸੀਂ ਵੀ ਤਾਂ ਸਾਰੇ ਇਸ ਸ਼ਹਿਰ ਦੇ ਵਸਨੀਕ ਹੋ। ਜਿੰਨੀ ਸਿਰਦਰਦੀ ਜਾਂ ਟੈਨਸ਼ਨ ਸਾਨੂੰ ਆ, ਉਨੀ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਹੈ। ਇਹ ਕੋਈ ਮਸਲਾ ਕਿਸੇ ਇੱਕ ਕੌਮ ਦਾ, ਧਰਮ ਦਾ, ਜਾਤ ਦਾ ਤੇ ਹੈ ਹੀ ਨਹੀਂ।
ਹੂੰ ਹੂੰ
ਹੁਣ ਜੇ ਉੱਥੇ ਅੱਗ ਲੱਗ ਜਾਂਦੀ, ਉਹ ਅੱਗ ਨੇ ਕਿਸੇ ਨੂੰ ਪੁੱਛ ਕੇ ਲੱਗਣਾ ਵੀ ਤੂੰ ਭਈਆਂ ਦਾ ਬੱਚਾ ਆ, ਵੀ ਤੂੰ ਸਿੱਖਾਂ ਦਾ ਆ, ਤੂੰ ਹਿੰਦੂਆਂ ਦਾ, ਤੂੰ ਮੁਸਲਮਾਨਾਂ ਦਾ? ਸੜ ਕੇ ਸਵਾਹ ਤਾਂ ਸਾਰੇ ਹੋ ਜਾਣੇ ਸੀ ਨਾ ਉੱਥੇ।
ਨਹੀਂ, ਤੁਸੀਂ ਕਹਿ ਰਹੇ ਹੋ ਕਾਰਵਾਈ।
ਤੇ ਜਿਹੜਾ ਮੀਡੀਆ, ਮੇਰੇ ਤੁਹਾਡੇ ਸਾਰੇ ਭਰਾਵਾਂ ਅੱਗੇ ਵੀ ਮੈਂ ਇਹ ਬੇਨਤੀ ਕਰਦਾ ਵੀ ਜਿਹੜੀ ਉਹ ਅੱਗ ਵਾਲੀ ਘਟਨਾ ਸੀ, ਉਹਨੂੰ ਕਮ ਸੇ ਕਮ ਲੋਕਾਂ ਤੱਕ ਵਾਇਰਲ ਤੇ ਕਰੋ, ਲੋਕਾਂ ਨੂੰ ਪਤਾ ਲੱਗੇ ਕਿੱਡਾ ਵੱਡਾ ਕਾਂਡ ਹੋਣੋਂ ਬਚਿਆ ਇੱਥੇ। ਤੇ ਸਾਨੂੰ ਇਹ ਲੱਗਦਾ, ਜਿਹੜਾ ਸਾਡਾ ਖਦਸ਼ਾ ਆ ਹੁਣ ਵੀ, ਵੀ ਉਹ ਜਾਣਬੁੱਝ ਕੇ ਕੀਤਾ ਗਿਆ, ਕਿਉਂਕਿ ਜਦੋਂ ਅਸੀਂ ਜਿਹੜਾ ਬੰਦਿਆਂ ਦੇ ਉੱਥੇ ਟਾਇਰਾਂ ਨੂੰ ਅੱਗ ਲੱਗੀ ਤੇ ਜਿਹੜੇ ਟਾਇਰਾਂ ਦਾ ਕੰਮ ਕਰਦੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਟਾਇਰ ਨੂੰ ਅੱਗ ਇੰਨੀ ਛੇਤੀ ਨਹੀਂ ਪੈਂਦੀ, ਤੁਸੀਂ ਉਹਦੇ ਲਾਗੇ ਤੀਲੀ ਲੈ ਕੇ ਵੀ ਖੜ੍ਹ ਜਾਓ, ਟਾਇਰ ਛੇਤੀ ਕਿਤੇ ਅੱਗ ਨਹੀਂ ਫੜਦਾ। ਇਹਦਾ ਮਤਲਬ ਟਾਇਰਾਂ ਨੂੰ ਅੱਗ ਕਿਸੇ ਨੇ ਪ੍ਰੀ ਪਲੈਨਿੰਗ ਤਰੀਕੇ ਦੇ ਨਾਲ ਲਾਈ ਹੈ। ਤੇ ਇਹ ਪ੍ਰਸ਼ਾਸਨ ਕਰੇ ਜਾਂਚ ਉਸ ਚੀਜ਼ ਦੀ ਵੀ ਟਾਇਰਾਂ ਨੂੰ ਅੱਗ ਕਿੱਦਾਂ ਲੱਗੀ ਹੈ। ਇਹ ਤਾਂ ਸਾਡੀ ਮੰਗ ਆ ਵੀ ਐਡਾ ਵੱਡਾ ਕੰਮ ਹੋ ਗਿਆ, ਪ੍ਰਸ਼ਾਸਨ ਉੱਥੇ ਚੁੱਪ ਬੈਠਾ, ਕੁਝ ਵੀ ਨਹੀਂ। ਬਸ
ਉੱਥੇ ਪਹਿਲਾਂ ਵੀ ਅੱਗ ਲੱਗੀ ਸੀ ਕੁਝ ਸਮਾਂ ਪਹਿਲਾਂ, ਉਦੋਂ ਵੀ ਨਹੀਂ ਟਰੇਸ ਹੋਏ ਬੰਦੇ, ਇਸ ਵਾਰ ਲੱਗਦਾ ਹੋਣਗੇ।
ਕਾਰਨ ਤੇ ਇਹੀ ਹੁੰਦਾ ਨਾ, ਜਦੋਂ ਤੁਸੀਂ ਇੱਕ ਵਾਰ ਕਿਸੇ ਘਟਨਾ ਨੂੰ ਇਗਨੋਰ ਕਰਦੇ ਹੋ, it means ਤੁਸੀਂ ਉਹ ਤੋਂ ਵੱਡੀ ਘਟਨਾ ਦੀ ਵੇਟ ਕਰਦੇ ਪਏ। ਜੇ ਤੁਸੀਂ ਛੋਟੀ ਨੂੰ ਕੰਟਰੋਲ ਨਹੀਂ ਕੀਤਾ, ਇਹਦਾ ਮਤਲਬ ਸਿੱਧਾ ਸਿੱਧਾ ਵੀ ਤੁਸੀਂ ਚਾਹੁੰਦੇ ਵੀ ਇਹ ਤੋਂ ਕੋਈ ਬਹੁਤ ਵੱਡਾ ਗੱਲ ਕੋਈ ਬਣ ਜਾਵੇ, ਫੇਰ ਅਸੀਂ ਦੇਖਾਂਗੇ ਕਿ ਪ੍ਰਸ਼ਾਸਨ ਹੁਣ ਇਹ ਚਾਹੁੰਦਾ ਆ ਵੀ ਹੁਣ ਇਸ ਤੋਂ ਗਾਂਹ ਕੋਈ ਵੱਡੀ ਘਟਨਾ ਹੋਵੇ ਤੇ ਫੇਰ ਜਾਗਣਾ।
ਹੁਣ ਅੰਦਰ ਮਿਲਿਆ ਜੁਆਇੰਟ ਕਮਿਸ਼ਨਰ ਨੂੰ, ਕੀ ਉਹਨਾਂ ਨੇ ਆਸ਼ਵਾਸਨ ਤੁਹਾਨੂੰ ਦਿੱਤਾ ਹੈ?
ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੀ ਵਿਸ਼ਵਾਸ ਤੇ ਦੇਖੋ, ਜਦੋਂ ਪ੍ਰਸ਼ਾਸਨ ਕੋਲੋਂ ਉਹਨਾਂ ਹਰ ਵਾਰੀ ਦਵਾ ਦਿੰਦੇ ਆ ਵਿਸ਼ਵਾਸ, ਉਹਨਾਂ ਨੇ ਇਹ ਤਾਂ ਕਹਿਣਾ ਨਹੀਂ ਕਿ ਭਾਈ ਲਿਆਓ ਜੀ ਰਿਪੋਰਟ ਤੇ ਅਸੀਂ ਕੁਝ ਨਹੀਂ ਕਰਨਾ।
ਯਾਨੀ ਨੈਗਲੀਜੈਂਸੀ ਇਹਨਾਂ ਦੀ, ਪ੍ਰਸ਼ਾਸਨ ਦੀ ਨੈਗਲੀਜੈਂਸੀ ਮੰਨਦੇ ਹੋ?
ਪ੍ਰਸ਼ਾਸਨ ਨੇ ਹਰ ਵਾਰੀ ਇਹ ਕਹਿਣਾ ਹੁੰਦਾ ਵੀ ਠੀਕ ਹੈ ਜੀ ਕਰ ਦਾਂਗੇ। ਪਰ ਸਾਡਾ ਸਵਾਲ ਇਹ ਹੀ ਆ, ਤੁਸੀਂ ਵੀ ਐਦਾਂ ਹੀ ਕੈਮਰੇ ਲੈ ਕੇ ਉਹਨਾਂ ਕੋਲ ਜਾਓ ਵੀ ਜਦੋਂ ਪਹਿਲਾਂ ਤੁਹਾਨੂੰ ਕੰਪਲੇਂਟ ਕੀਤੀ ਤੇ ਤੁਸੀਂ ਕੀ ਕਾਰਵਾਈ ਕੀਤੀ।
ਮਤਲਬ ਢਿੱਲੀ ਕਾਰਗੁਜ਼ਾਰੀ ਦੇਖਦੇ ਹੋ ਪ੍ਰਸ਼ਾਸਨ ਦੀ?
ਇਹ ਸਵਾਲ ਪ੍ਰਸ਼ਾਸਨ ਨੂੰ ਕਰੋ ਜਾ ਕੇ, ਤੁਹਾਡੇ ਕਰਨੇ ਬਣਦੇ ਆ।
ਨਹੀਂ, ਤੁਹਾਨੂੰ ਕੀ ਲੱਗਦਾ ਹੈ?
ਸਾਡੇ ਹਿਸਾਬ ਦੇ ਨਾਲ ਢਿੱਲੀ ਆ ਤਾਂ ਹੀ ਦੂਜੀ ਵਾਰੀ ਆਉਣਾ ਪੈ ਗਿਆ, ਜੇ ਟਾਈਟ ਹੁੰਦੀ ਤਾਂ ਸ਼ਾਇਦ ਦੂਜੀ ਵਾਰੀ ਆਉਣਾ ਹੀ ਨਾ ਪੈਂਦਾ।
ਤੁਹਾਨੂੰ ਕੀ ਲੱਗਦਾ? ਅੱਗ ਦਾ ਕਾਰਨ ਕੀ ਤੁਸੀਂ ਕੀ ਕਹਿ ਰਹੇ ਹੋ, ਛੱਟ ਪੂਜਾ ਕਰਕੇ ਸ਼ਾਇਦ ਹੋਇਆ?
ਸਾਨੂੰ ਲੱਗਦਾ ਕਿ ਛੱਟ ਪੂਜਾ ਦੇ ਦੌਰਾਨ ਜਿਹੜੀ ਉੱਥੇ ਮੱਛਰੀ ਮੰਡੀਰ ਸੀ ਨਾ, ਦੇਖੋ ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਮਕਸਦ ਕੀ ਆ ਵੀ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਦੇ ਮਾਨਸਿਕਤਾ ਦੇ ਵਿੱਚ ਧੁਰ ਅੰਦਰ ਇਹ ਗੱਲ ਪਈ ਕਿ ਕਿਤੇ ਪੰਜਾਬ ਸੁੱਖ ਦਾ ਸਾਹ ਨਾ ਲੈ ਜਾਵੇ, ਉਹ ਪੰਜਾਬ ਦੇ ਇੱਥੇ ਬਹੁਤ ਵਧੀਆ ਵਸ ਰਹੇ ਮਾਹੌਲ ਦੇ ਵਿੱਚ ਖਲਬਲੀ ਪੈਦਾ ਕਰਨਾ ਚਾਹੁੰਦੇ। ਉਹਨਾਂ ਲੋਕਾਂ ਨੇ ਸ਼ਰਾਰਤ ਦੇ ਨਾਲ ਇੱਕ ਪਲੈਨਿੰਗ ਕੀਤੀ ਸੀ। ਅੱਜ ਵੈਸੇ ਵੀ ਭਈਆਂ ਤੇ ਪੰਜਾਬੀਆਂ ਦਾ, ਸਿੱਖਾਂ ਦਾ ਖਾਸ ਕਰਕੇ ਜਿਹੜਾ ਹੈਗਾ ਉਹ ਮਸਲਾ ਭਖਿਆ ਹੋਇਆ, ਉਹ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਕੋਈ ਨਾ ਕੋਈ ਇਦਾਂ ਦਾ ਟੂਲ ਬਣਾਉਣਾ ਚਾਹੁੰਦੇ ਆ ਵੀ ਜਿਹਦੇ ਨਾਲ ਕਲੈਸ਼ ਵਧੇ, ਪੰਜਾਬ ਦਾ ਮਾਹੌਲ ਖਰਾਬ ਹੋਵੇ।
ਸੋ ਪ੍ਰਧਾਨ ਜੀ, ਪਿਛਲੀ ਵਾਰ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ, ਦੱਸੋ ਜੀ।
ਦੇਖੋ, ਬੀਇੰਗ ਅ ਸੁਹਿਰਦ ਸਿਟੀਜ਼ਨ, ਹਰ ਖਾਸ ਕਰਕੇ ਜਿਹੜਾ ਕੋਈ ਐਕਟਿਵ ਲੀਡਰ ਹੁੰਦਾ, ਉਹਦੀ ਇਹ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਸਮਾਂ ਰਹਿੰਦੇ ਪਹਿਲੇ ਅਗਰ ਕੋਈ ਤੁਹਾਨੂੰ ਖਦਸ਼ਾ ਹੈ ਤਾਂ ਤੁਸੀਂ ਇਨਫੋਰਮੇਸ਼ਨ ਦੇ ਰੂਪ ਦੇ ਵਿੱਚ ਜਿਹੜੀ ਰਿਸਪੌਂਸੀਬਲ ਪੋਜੀਸ਼ਨ ਤੇ ਕੋਈ ਇਨਸਾਨ ਬੈਠਾ ਉਹਦੇ ਤੱਕ ਅਪਰੋਚ ਕਰਨੀ। ਉਹ ਆਪਾਂ ਕੁਝ ਦਿਨ ਪਹਿਲਾਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਏ ਸੀ, ਅਵੇਲੇਬਲ ਨਹੀਂ ਸੀ ਤੇ ਜਿਹੜੇ ਉਹਨਾਂ ਦੀ ਜਗ੍ਹਾ ਤੇ ਜੋ ਵੀ ਸਾਨੂੰ ਅਧਿਕਾਰੀ ਮਿਲੇ, ਆਪਾਂ ਰਿਟਨ 'ਚ ਉਹਨਾਂ ਨੂੰ ਇਹ ਖਦਸ਼ਾ ਜ਼ਾਹਿਰ ਕੀਤਾ ਸੀਗਾ।
ਵੀ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਆ ਇਹ ਚੱਲਦਾ ਆ ਰਿਹਾ ਵੀ ਕੋਈ ਨਾ ਕੋਈ ਇਸ਼ੂ ਕ੍ਰੀਏਟ ਹੁੰਦਾ ਆਇਆ ਛੱਠ ਪੂਜਾ ਦੇ ਉੱਤੇ। ਖਾਸ ਕਰਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੌਰਾਨ ਦੇਖਿਆ ਗਿਆ ਨਾ, ਇੱਕ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਐ ਲੱਗਦਾ ਰਿਹਾ ਵੀ ਜਿਵੇਂ ਨਾ ਪਲੈਨਿੰਗ ਦੇ ਤਹਿਤ ਇੱਕ ਸੱਭਿਆਚਾਰ ਨੂੰ ਸੱਟ ਮਾਰਨ ਦੇ ਲਈ ਇੱਕ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਸੀਗੇ। ਤੇ ਇਸ ਵਾਰ ਵੀ ਸਾਨੂੰ ਇਹ ਲੱਗਦਾ ਸੀ ਵੀ ਜਿਹੜੀ ਮੰਡੀਰ ਆ ਉਹ ਹੁੱਲੜਬਾਜ਼ੀ ਕਰੇਗੀ, ਕੋਈ ਪ੍ਰੋਬਲਮ ਆਏਗੀ, ਇਸ ਕਰਕੇ ਪਹਿਲਾਂ ਐਡਵਾਂਸ 'ਚ ਇੱਥੇ ਇੰਟੀਮੇਸ਼ਨ ਦਿੱਤਾ ਗਿਆ। ਉਹਦੇ ਬਾਵਜੂਦ ਇੱਕ ਐਡਾ ਵੱਡਾ ਹਾਦਸਾ ਜਿਹਨੂੰ ਪਤਾ ਨਹੀਂ ਕਿਉਂ ਸ਼ਾਇਦ ਪ੍ਰਸ਼ਾਸਨ ਉਹ ਮਹਿਸੂਸ ਨਹੀਂ ਕਰ ਪਾ ਰਿਹਾ। ਤੁਸੀਂ ਇਮੇਜਿਨ ਕਰੋ ਵੀ ਐਡਾ ਵੱਡਾ ਤੇਲ ਦਾ ਉਹ ਡੰਪ ਆ, ਵੀ ਰੱਬ ਨਾ ਕਰੇ ਉੱਥੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ, ਐਡਾ ਵੱਡਾ ਬਲਾਸਟ ਹੋ ਸਕਦਾ ਹੈ, ਪੂਰਾ ਜਲੰਧਰ ਸ਼ਹਿਰ ਖਾਕ ਹੋ ਸਕਦਾ ਹੈ, ਐਡਾ ਵੱਡਾ ਬਲਾਸਟ ਹੋ ਸਕਦਾ ਹੈ। ਉੱਥੇ ਥੋੜਾ ਬਹੁਤ ਨਹੀਂ, ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਤੇਲ ਆ ਉਹ ਸਟੋਰ ਹੁੰਦਾ, ਉੱਥੋਂ ਸਪਲਾਈ ਹੁੰਦਾ। ਤੇ ਜੇ ਮੰਨ ਲਓ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੀ ਉੱਥੇ ਟਾਇਰਾਂ ਨੂੰ ਅੱਗ ਲੱਗੀ ਆ ਉਹ ਕਿਸੇ ਹੋਰ ਕਾਰਨ ਵੀ ਲੱਗੀ ਆ, ਤੇ ਫਿਰ ਵੀ ਪੁਲਿਸ FIR ਕਰੇ। FIR ਦਾ ਮਤਲਬ ਕੀ ਹੁੰਦਾ? ਇੱਕ ਕੰਪਲੇਂਟ ਆ ਜਿਹਦੇ ਤੇ ਬਾਅਦ ਚ ਉਹਨਾਂ ਨੇ ਇਨਫੋਰਮੇਸ਼ਨ ਹੀ ਤਾਂ ਦੇਣੀ ਹੁੰਦੀ ਕੱਢ ਕੇ ਵੀ ਐਕਚੁਅਲ ਸੱਚ ਕੀ ਆ। ਉਹਦੇ ਤੇ ਕਾਰਵਾਈ ਕਰਨ, ਜੇ ਬੰਦੇ ਕਸੂਰਵਾਰ ਆ ਤੇ ਬੰਦਿਆਂ ਨੂੰ ਚੱਕ ਕੇ ਅੰਦਰ ਦੇਣ, ਜੇ ਉਹਨਾਂ ਬੰਦਿਆਂ ਦਾ ਨਹੀਂ ਕਸੂਰ ਤਾਂ ਤਾਂ ਵੀ FIR ਚ ਕਲੀਅਰ ਹੋ ਜਾਏਗਾ। ਜਦੋਂ ਉਹ ਕੋਈ ਰਿਸਰਚ ਕਰਨਗੇ, ਕੋਈ ਐਕਟੀਵਿਟੀ ਕਰੇ ਤੇ ਸਹੀ ਪੁਲਿਸ। ਪੁਲਿਸ ਨੇ ਕੀ ਕੀਤਾ, ਪ੍ਰਸ਼ਾਸਨ ਨੇ ਕੀ ਕੀਤਾ? ਜੇ ਐਡਵਾਂਸ ਚ ਕੰਪਲੇਂਟ ਦੇਣ ਤੋਂ ਬਾਵਜੂਦ ਐਡਾ ਵੱਡਾ ਕਾਂਡ ਹੋ ਸਕਦਾ ਵੀ ਉੱਥੇ ਇੰਨੀ ਹਜੇ ਤੱਕ ਵੀ ਉੱਥੇ ਤੁਸੀਂ ਜਾ ਕੇ ਦੇਖੋ ਵੀ ਧੂੰਆਂ ਧੁਖਦਾ ਪਿਆ। 48 ਘੰਟੇ ਤੋਂ ਮੇਰੇ ਖਿਆਲ 'ਚ ਜ਼ਿਆਦਾ ਹੋ ਗਿਆ ਸਮਾਂ। 48 ਘੰਟੇ ਤੋਂ ਬਾਅਦ ਚ ਵੀ ਅਗਰ ਉਹਦੇ ਫਾਇਰ ਬ੍ਰਿਗੇਡ ਦੇ ਵੀ ਉੱਥੇ ਪਹੁੰਚ ਜਾਣ ਦੇ ਬਾਵਜੂਦ ਹਜੇ ਤੱਕ ਅੱਗ ਉੱਥੇ ਧੁਖਦੀ ਪਈ ਆ, ਤੇ ਕੋਈ ਵੱਡੀ ਘਟਨਾ ਹੋ ਜਾਂਦੀ ਫੇਰ ਕਿਹਦੀ ਮਾਂ ਨੂੰ ਮਾਸੀ ਕਹਿਣਾ ਸੀ?
ਮੀਡੀਆ ਨੇ ਨਹੀਂ
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਧਰਨਾ ਲਾਵਾਂਗੇ ਨਾ ਕਾਰਵਾਈ ਹੋਈ, ਇਦਾਂ ਜੇ ਉਹਨਾਂ ਦੇ ਉੱਤੇ ਕਾਰਵਾਈ ਹੋਈ, ਉਹ ਕਹਿਣਗੇ ਸਾਡੇ ਝੂਠਾ ਪਰਚਾ ਹੋਇਆ, ਗਲਤ ਪਰਚਾ ਹੋਇਆ, ਉਹ ਵੀ ਧਰਨੇ ਲਾਣਗੇ, ਲੋਕ ਖੱਜਲ ਹੋਣਗੇ ਨਾ ਧਰਨਿਆਂ ਦੇ ਵਿੱਚ ਵੀ।
ਚੱਕਰ ਇਹ ਹੈਗਾ ਜੀ, ਪਹਿਲੀ ਤੇ ਗੱਲ ਹੈ, ਪਹਿਲੀ ਰਿਸਪੌਂਸਿਬਿਲਟੀ ਪ੍ਰਸ਼ਾਸਨ ਦੀ। ਉਹ ਇਹ ਸਮਾਂ ਕਦੇ ਆਉਣ ਹੀ ਨਾ ਦੇਵੇ ਭਈ ਸਿੱਖਾਂ ਨੂੰ ਕੋਈ ਵੀ ਮਜਬੂਰਨ, ਲੋਕ ਮਜਬੂਰ ਹੋ ਕੇ ਸੜਕਾਂ ਤੇ ਉਤਰਦੇ ਆ, ਲੋਕ ਮਜਬੂਰ ਹੋ ਕੇ ਕੋਈ ਪ੍ਰੋਟੈਸਟ, ਧਰਨਾ ਪ੍ਰਦਰਸ਼ਨ ਕਰਦੇ ਆ, ਜਦੋਂ ਉਹਨਾਂ ਨੂੰ ਲੱਗਦਾ ਵੀ ਅਸੀਂ ਬਾਰ-ਬਾਰ ਬਾਰ-ਬਾਰ ਪ੍ਰਸ਼ਾਸਨ ਦੇ ਗੇੜੇ ਮਾਰ ਰਹੇ ਪਰ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਫਿਰ ਲੋਕਾਂ ਕੋਲ ਆਖਰੀ ਰਸਤਾ ਕੀ ਬਚਦਾ? ਵੀ ਜੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਨਹੀਂ ਤੇ ਜਿਨ੍ਹਾਂ ਦੀ ਬਣਦੀ ਸੀ, ਤੇ ਫਿਰ ਲੋਕ ਆਪਣੇ ਹੱਥਾਂ 'ਚ ਕੁਛ ਤੇ ਕਰਨਗੇ ਨਾ ਆਪਣੇ ਬੱਚਿਆਂ ਨੂੰ ਬਚਾਉਣ ਲਈ। ਮੈਨੂੰ ਦਿਖ ਰਿਹਾ ਮੇਰੇ ਘਰ ਮੰਨ ਲਓ ਅੱਗ ਦੀ ਲਪੇਟ ਦੇ ਵਿੱਚ ਆਉਣ ਵਾਲਾ, ਤੇ ਮੈਂ ਆਪਣੀ ਬੱਚਿਆਂ ਦੀ ਸੁਰੱਖਿਆ ਲਈ ਕੁਛ ਨਾ ਕੁਛ ਤੇ ਕਰੂੰਗਾ ਨਾ। ਤੇ ਇਕੱਲੇ ਮੇਰੇ ਬੱਚਿਆਂ ਦੀ ਗੱਲ ਨਹੀਂ ਆ, ਸਾਰਾ ਸ਼ਹਿਰ ਸਾਡਾ ਆ, ਸਾਡੇ ਹੀ ਭੈਣ ਭਰਾ ਇੱਥੇ ਵੱਸਦੇ ਆ, ਸਾਡੇ ਤੁਸੀਂ ਵੀ ਤਾਂ ਸਾਰੇ ਇਸ ਸ਼ਹਿਰ ਦੇ ਵਸਨੀਕ ਹੋ। ਜਿੰਨੀ ਸਿਰਦਰਦੀ ਜਾਂ ਟੈਨਸ਼ਨ ਸਾਨੂੰ ਆ, ਉਨੀ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਹੈ। ਇਹ ਕੋਈ ਮਸਲਾ ਕਿਸੇ ਇੱਕ ਕੌਮ ਦਾ, ਧਰਮ ਦਾ, ਜਾਤ ਦਾ ਤੇ ਹੈ ਹੀ ਨਹੀਂ।
ਹੂੰ ਹੂੰ
ਹੁਣ ਜੇ ਉੱਥੇ ਅੱਗ ਲੱਗ ਜਾਂਦੀ, ਉਹ ਅੱਗ ਨੇ ਕਿਸੇ ਨੂੰ ਪੁੱਛ ਕੇ ਲੱਗਣਾ ਵੀ ਤੂੰ ਭਈਆਂ ਦਾ ਬੱਚਾ ਆ, ਵੀ ਤੂੰ ਸਿੱਖਾਂ ਦਾ ਆ, ਤੂੰ ਹਿੰਦੂਆਂ ਦਾ, ਤੂੰ ਮੁਸਲਮਾਨਾਂ ਦਾ? ਸੜ ਕੇ ਸਵਾਹ ਤਾਂ ਸਾਰੇ ਹੋ ਜਾਣੇ ਸੀ ਨਾ ਉੱਥੇ।
ਨਹੀਂ, ਤੁਸੀਂ ਕਹਿ ਰਹੇ ਹੋ ਕਾਰਵਾਈ
ਤੇ ਜਿਹੜਾ ਮੀਡੀਆ, ਮੇਰੇ ਤੁਹਾਡੇ ਸਾਰੇ ਭਰਾਵਾਂ ਅੱਗੇ ਵੀ ਮੈਂ ਇਹ ਬੇਨਤੀ ਕਰਦਾ ਵੀ ਜਿਹੜੀ ਉਹ ਅੱਗ ਵਾਲੀ ਘਟਨਾ ਸੀ, ਉਹਨੂੰ ਕਮ ਸੇ ਕਮ ਲੋਕਾਂ ਤੱਕ ਵਾਇਰਲ ਤੇ ਕਰੋ, ਲੋਕਾਂ ਨੂੰ ਪਤਾ ਲੱਗੇ ਕਿੱਡਾ ਵੱਡਾ ਕਾਂਡ ਹੋਣੋਂ ਬਚਿਆ ਇਹ। ਤੇ ਸਾਨੂੰ ਇਹ ਲੱਗਦਾ, ਜਿਹੜਾ ਸਾਡਾ ਖਦਸ਼ਾ ਆ ਹੁਣ ਵੀ, ਵੀ ਉਹ ਜਾਣਬੁੱਝ ਕੇ ਕੀਤਾ ਗਿਆ, ਕਿਉਂਕਿ ਜਦੋਂ ਅਸੀਂ ਜਿਹੜਾ ਬੰਦਿਆਂ ਦੇ ਉੱਥੇ ਟਾਇਰਾਂ ਨੂੰ ਅੱਗ ਲੱਗੀ ਤੇ ਜਿਹੜੇ ਟਾਇਰਾਂ ਦਾ ਕੰਮ ਕਰਦੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਟਾਇਰ ਨੂੰ ਅੱਗ ਇੰਨੀ ਛੇਤੀ ਨਹੀਂ ਪੈਂਦੀ, ਤੁਸੀਂ ਉਹਦੇ ਲਾਗੇ ਤੀਲੀ ਲੈ ਕੇ ਵੀ ਖੜ੍ਹ ਜਾਓ, ਟਾਇਰ ਛੇਤੀ ਕੀਤੇ ਅੱਗ ਨਹੀਂ ਫੜਦਾ। ਇਹਦਾ ਮਤਲਬ ਟਾਇਰਾਂ ਨੂੰ ਅੱਗ ਕਿਸੇ ਨੇ ਪ੍ਰੀ ਪਲੈਨਿੰਗ ਤਰੀਕੇ ਦੇ ਨਾਲ ਲਾਈ ਹੈ। ਤੇ ਇਹ ਪ੍ਰਸ਼ਾਸਨ ਕਰੇ ਜਾਂਚ ਉਸ ਚੀਜ਼ ਦੀ ਵੀ ਟਾਇਰਾਂ ਨੂੰ ਅੱਗ ਕਿੱਦਾਂ ਲੱਗੀ ਹੈ। ਇਹ ਤਾਂ ਸਾਡੀ ਮੰਗ ਆ ਵੀ ਐਡਾ ਵੱਡਾ ਕੰਮ ਹੋ ਗਿਆ, ਪ੍ਰਸ਼ਾਸਨ ਉੱਤੇ ਚੁੱਪ ਬੈਠਾ ਕੁਝ
ਉੱਥੇ ਪਹਿਲਾਂ ਵੀ ਅੱਗ ਲੱਗੀ ਸੀ ਕੁਝ ਸਮਾਂ ਪਹਿਲਾਂ, ਉਦੋਂ ਵੀ ਨਹੀਂ ਟਰੇਸ ਹੋਏ ਬੰਦੇ, ਇਸ ਵਾਰ ਲੱਗਦਾ ਹੋਣਗੇ?
ਕਾਰਨ ਤੇ ਇਹੀ ਹੁੰਦਾ ਨਾ, ਜਦੋਂ ਤੁਸੀਂ ਇੱਕ ਵਾਰ ਕਿਸੇ ਘਟਨਾ ਨੂੰ ਇਗਨੋਰ ਕਰਦੇ ਹੋ, it means ਤੁਸੀਂ ਉਹ ਤੋਂ ਵੱਡੀ ਘਟਨਾ ਦੀ ਵੇਟ ਕਰਦੇ ਪਏ। ਜੇ ਤੁਸੀਂ ਛੋਟੀ ਨੂੰ ਕੰਟਰੋਲ ਨਹੀਂ ਕੀਤਾ, ਇਹਦਾ ਮਤਲਬ ਸਿੱਧਾ ਸਿੱਧਾ ਵੀ ਤੁਸੀਂ ਚਾਹੁੰਦੇ ਵੀ ਇਹ ਤੋਂ ਕੋਈ ਬਹੁਤ ਵੱਡਾ ਗੱਲ ਕੋਈ ਬਣ ਜਾਵੇ, ਫੇਰ ਅਸੀਂ ਦੇਖਾਂਗੇ ਕਿ ਪ੍ਰਸ਼ਾਸਨ ਹੁਣ ਇਹ ਚਾਹੁੰਦਾ ਆ ਵੀ ਹੁਣ ਇਸ ਤੋਂ ਗਾਂਹ ਕੋਈ ਵੱਡੀ ਘਟਨਾ ਹੋਵੇ ਤੇ ਫੇਰ ਜਾਗਣਾ।
ਹੁਣ ਅੰਦਰ ਮਿਲੇ ਜੁਆਇੰਟ ਕਮਿਸ਼ਨਰ ਨੂੰ, ਕੀ ਉਹਨਾਂ ਨੇ ਆਸ਼ਵਾਸਨ ਤੁਹਾਨੂੰ ਦਿੱਤਾ ਹੈ?
ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੀ ਵਿਸ਼ਵਾਸ ਤੇ ਦੇਖੋ, ਜਦੋਂ ਪ੍ਰਸ਼ਾਸਨ ਕੋਲੋਂ ਉਹਨਾਂ ਹਰ ਵਾਰੀ ਦਵਾ ਦਿੰਦੇ ਆ।
ਯਾਨੀ ਨੈਗਲੀਜੈਂਸੀ
ਵਿਸ਼ਵਾਸ ਉਹਨਾਂ ਨੇ ਇਹ ਤਾਂ ਕਹਿਣਾ ਨਹੀਂ ਕਿ ਭਾਈ ਲਿਆਓ ਜੀ ਰਿਪੋਰਟ ਤੇ ਅਸੀਂ ਕੁਝ ਨਹੀਂ ਕਰਨਾ।
ਪ੍ਰਸ਼ਾਸਨ ਦੀ
ਪ੍ਰਸ਼ਾਸਨ ਨੇ ਹਰ ਵਾਰੀ ਇਹ ਕਹਿਣਾ ਹੁੰਦਾ ਵੀ ਠੀਕ ਹੈ ਜੀ, ਕਰ ਦਾਂਗੇ। ਪਰ ਸਾਡਾ ਸਵਾਲ ਇਹ ਹੀ ਆ, ਤੁਸੀਂ ਵੀ ਐਦਾਂ ਹੀ ਕੈਮਰੇ ਲੈ ਕੇ ਉਹਨਾਂ ਕੋਲ ਜਾਓ ਵੀ ਜਦੋਂ ਪਹਿਲਾਂ ਤੁਹਾਨੂੰ ਕੰਪਲੇਂਟ ਕੀਤੀ ਤੇ ਤੁਸੀਂ ਕੀ ਕਾਰਵਾਈ ਕੀਤੀ?
ਮਤਲਬ ਢਿੱਲੀ ਕਾਰਗੁਜ਼ਾਰੀ ਦੇਖਦੇ ਹੋ ਪ੍ਰਸ਼ਾਸਨ ਦੀ?
ਇਹ ਸਵਾਲ ਪ੍ਰਸ਼ਾਸਨ ਨੂੰ ਕਰੋ ਜਾ ਕੇ, ਤੁਹਾਡੇ ਕਰਨੇ ਬਣਦੇ ਆ।
ਤੁਹਾਨੂੰ ਕੀ ਲੱਗਦਾ?
ਸਾਡੇ ਹਿਸਾਬ ਦੇ ਨਾਲ ਢਿੱਲੀ ਆ ਤਾਂ ਹੀ ਦੂਜੀ ਵਾਰੀ ਆਉਣਾ ਪੈ ਗਿਆ।
ਤੁਹਾਨੂੰ ਕੀ ਲੱਗਦਾ?
ਜੇ ਟਾਈਟ ਹੁੰਦੀ ਤਾਂ ਸ਼ਾਇਦ ਦੂਜੀ ਵਾਰੀ ਆਉਣਾ ਹੀ ਨਾ ਪੈਂਦਾ।
ਅੱਗ ਦਾ ਕਾਰਨ ਕੀ ਤੁਸੀਂ ਕੀ ਕਹਿ ਰਹੇ ਹੋ, ਛੱਟ ਪੂਜਾ ਕਰਕੇ ਸ਼ਾਇਦ ਹੋਇਆ?
ਸਾਨੂੰ ਲੱਗਦਾ ਕਿ ਛੱਟ ਪੂਜਾ ਦੇ ਦੌਰਾਨ ਜਿਹੜੀ ਉੱਥੇ ਮੱਛਰੀ ਮੰਡੀਰ ਸੀ ਨਾ, ਦੇਖੋ ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਮਕਸਦ ਕੀ ਆ ਵੀ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਦੇ ਮਾਨਸਿਕਤਾ ਦੇ ਵਿੱਚ ਧੁਰ ਅੰਦਰ ਇਹ ਗੱਲ ਪਈ ਕਿ ਕਿਤੇ ਪੰਜਾਬ ਸੁੱਖ ਦਾ ਸਾਹ ਨਾ ਲੈ ਜਾਵੇ, ਉਹ ਪੰਜਾਬ ਦੇ ਇੱਥੇ ਬਹੁਤ ਵਧੀਆ ਵਸ ਰਹੇ ਮਾਹੌਲ ਦੇ ਵਿੱਚ ਖਲਬਲੀ ਪੈਦਾ ਕਰਨਾ ਚਾਹੁੰਦੇ। ਉਹਨਾਂ ਲੋਕਾਂ ਨੇ ਸ਼ਰਾਰਤ ਦੇ ਨਾਲ ਇੱਕ ਪਲੈਨਿੰਗ ਕੀਤੀ ਸੀ। ਅੱਜ ਵੈਸੇ ਵੀ ਭਈਆਂ ਤੇ ਪੰਜਾਬੀਆਂ ਦਾ, ਸਿੱਖਾਂ ਦਾ ਖਾਸ ਕਰਕੇ ਜਿਹੜਾ ਹੈਗਾ ਉਹ ਮਸਲਾ ਭਖਿਆ ਹੋਇਆ, ਉਹ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਕੋਈ ਨਾ ਕੋਈ ਇਦਾਂ ਦਾ ਟੂਲ ਬਣਾਉਣਾ ਚਾਹੁੰਦੇ ਆ ਵੀ ਜਿਹਦੇ ਨਾਲ ਕਲੈਸ਼ ਵਧੇ, ਪੰਜਾਬ ਦਾ ਮਾਹੌਲ ਖਰਾਬ ਹੋਵੇ।
ਅੱਛਾ ਪ੍ਰਧਾਨ ਜੀ, ਪਿਛਲੀ ਵਾਰ